ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਪਰਿਪੂਰਨ ਪ੍ਰਮਾਤਮਾ ਨੇ ਆਪਣੀ ਪ੍ਰਕਿਰਤੀ ਦੇ ਜੀਵਨ ਵਿੱਚ ਇੱਕ ਅਟਲ ਨਿਯਮ ਰੱਖਿਆ ਹੈ ਹਰ ਜੀਵ ਨੂੰ ਹਰ ਜੀਵਨ ਨੂੰ ਤਿੰਨ ਪੜਾਵਾਂ ਦੇ ਚੋਂ ਲੰਘਣਾ ਪੈਂਦਾ ਹੈ ਚਾਹੇ ਉਹ ਪਥਰਾ ਦਾ ਜੀਵਨ ਹੈ ਚਾਹੇ ਬਨਸਪਤੀਸ਼ ਚਾਹੇ ਉਹ ਪਸ਼ੂਆਂ ਦਾ ਜੀਵਨ ਹੈ ਚਾਹੇ ਪੰਛੀਆਂ ਦਾ ਚਾਹੇ ਉਹ ਮਨੁੱਖਾਂ ਦਾ ਜੀਵਨ ਹੈ ਜਿਸ ਪ੍ਰਾਕ੍ਰਿਤਿਕ ਮੰਡਲ ਦੇ ਵਿੱਚ ਮਨੁੱਖ ਜੀਵਨ ਦੇ ਸ਼ਿਖਰ ਹੈ ਜ਼ਿੰਦਗੀ ਦੀ ਬੁਲੰਦੀ ਹੈ ਇਸ ਨੂੰ ਧਰਤੀ ਦਾ ਸਰਦਾਰ ਆਖਿਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਰ ਜੋਨ ਤੇਰੀ ਪਨਹਾਰੀ ਇਸ ਧਰਤੀ ਮੇ ਤੇਰੀ ਸਿਕਦਾਰੀ ਇਸ ਨੂੰ ਅਸ਼ਰਫੁਲ ਮਖਲੂਕਾਤ ਆਖਿਆ ਹੈ ਅਗਰ ਜੀਵਨ ਨੂੰ ਨਾਪਾਂਗੇ तो फिर इस प्राकृतिक मंडल मनुख तो सब कुछ थले ही है पिछे ही है पिछे शब्द है संस्कृत जो पिछे रह गए पाश पशु, कौन पशु जो पाश दिछे रह गए तो मनुख तो पिछे है सारा पशु जगत ਔਰ ਇਸ ਪਾਸ਼ ਜਗਤ ਦੇ ਇਸ ਪਸ਼ੂ ਜਗਤ ਦੇ ਚੋਪਾਏ ਜਾਨਵਰ ਆ ਜਾਂਦੇ ਨੇ ਪੰਛੀ ਆ ਜਾਂਦੇ ਨੇ ਮਨਸਪਤੀ ਆ ਜਾਂਦੀ ਹੈ ਹਥਾਕੇ ਕੁਝ ਜੜ ਜੀਵਨ ਪੱਥਰ ਵੀ ਆ ਜਾਂਦੇ ਨੇ ਕਿਉਂਕਿ ਗੁਰਬਾਣੀ ਨੇ ਇਹਨਾਂ ਨੂੰ ਵੀ ਜੀਵਨ ਮੰਨਿਆ ਹੈ ਕਈ ਜਨਮ ਸੈਲ ਗਿਰ ਕਰਿਆ ਕਈ ਜਨਮ ਗਰਭ ਮੇਂ ਖਰੇਆ अनंत जन्मा तक अनंत काल तक ऐ मनुख तू पत्थर भी रहे है तू पत्थर दी जिंदगी भी भोगी है अच्छे सुन तो जितना इस पृथ्वी दे जीवन है मनुख तो पिछांदा या मनुख इतें तरह दे पड़ाव तो लंगदा है और इनन तिन पड़ावा नु नाम ਦਿੱਤਾ ਗਿਆ है बाल अवस्था फिर जवान अवस्था फिर ब्रिद अवस्था चाहे वनस्पति है चाहे पशु ने चाहे पक्षी ने चाहे मनुख ने इना ते जात मारा गे दिस पैण गे कुछ ऐसे जो बिरद ने तर्जे जिंदगी दसेगी बिरद ने तर्ज जिंदगी दस देगी युवक ने जवान ने आकार विचार ही दस देंगे बच्चा है बालक है बालक ये जवानी बुढेपा सिर्फ मनुखी ही तलते ही नहीं पंछिया पशुआ ने, ने और पत्थर ऐसे पहाड़ ने बुड्ढे हो गए जैसे पुड़े नु कहते बिरद हो गया ऐसे भी पहाड़ ने जो जवान ने जैसे के हिमालय पर ऐसे भी टीले जे खड़े ने उसर रहे ने उच्चे हो रहे हैं जिन्ह न कह के देख के ये आखना पैदा है बच्चे ने कुछ अजे प्रकृति के दे गर्भ दि भी ने उभरण गए समा लगेगा ਲੇਕਿਨ ਗੱਲ ਤੇ ਅਸ਼ਰਫੁਲ ਮਖਲੂਕਾਤ ਮਨੁੱਖ ਦੀ ਹੈ ਜੋ ਧਰਤੀ ਦਾ ਸਰਦਾਰ ਹੈ ਗੱਲ ਤੇ ਇਸ ਦੀ ਕਰਨੀ ਹੈ ਇਹ ਹੀ ਇੱਕ ਜੀਵ ਹੈ ਜੋ ਇੱਕ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀਵਦਾ ਕਈ ਤਰ੍ਹਾਂ ਦਾ ਜੀਵਨ ਜੀਵਦਾ ਹੈ ਇਸ ਦਾ ਸਮਾਜਿਕ ਜੀਵਨ ਹੈ ਇਸ ਦਾ ਕੁਝ ਰਾਜਨੀਤਿਕ ਜੀਵਨ ਹੈ ਇਸ ਦਾ ਕੁਝ ਅਧਿਆਤਮਿਕ ਜੀਵਨ ਹੈ ਪੂਰਨ purkh ਉਸਨੂੰ ਕਹਿੰਦੇ ਨੇ ਜੋ ਸਮਾਜਿਕ ਤਲ ਤੇ ਪੂਰਾ ਹੈ ਰਾਜਨੀਤਿਕ ਤਲ ਤੇ ਪੂਰਾ ਹੈ ਧਾਰਮਿਕ ਤਲ ਤੇ ਪੂਰਾ ਹੈ ਬੜਾ ਸੋਹਣਾ ਸ਼ਬਦ ਹੈ ਗੁਰਬਾਣੀ ਦਾ ਪੂਰਨ purkh ਮੁਕੰਮਲ ਇਨਸਾਨ ਪੂਰਨ purkh वो पूरा है जिसका समाजिक जीवन पूरा है वो पूरा है जिसकी राजनीतिक सोचनी पूरी है वो पूर्ण है जो धार्मिक तल पे पूरा है ये ऐसी किस तरह ना पागे कि इना जिंदगी इस तरह जिंदगी समाज राजनीति ते धर्म बचपना है जवानी है वृदावस्था है बुजुर्गी है शरीरक बचपना अखा देखा जाता है समाजिक बचपना देखना है तो दिमाग देखना पेगा अंदर की अख नएगा शरीरक जवानी देखनी है अखा दिखाई दे ये जवान है ਪਰ ਕਿਸੇ ਦਾ ਰਾਜਨੈਤਿਕ ਤਲ ਤੇ ਬਾਲਗ ਹੋਣਾ ਦੇਖਣਾ ਹੈ ਤਾਂ ਫਿਰ ਅੰਦਰ ਦੀ ਅੱਖ ਚਾਹੀਦੀ ਹੈ ਅੰਦਰ ਦੀ ਸੋਝ ਚਾਹੀਦੀ ਹੈ ਕੋਈ ਧਾਰਮਿਕ ਤਲ ਤੇ ਪੂਰਾ ਹੈ ਇਹ ਤੇ ਵੇਖਣ ਵਾਸਤੇ ਪੂਰੀ ਅੱਖ ਚਾਹੀਦੀ ਹੈ ਅੰਦਰ ਦੀ ਪਰ ਕੋਈ ਸਰੀਰਕ ਤਲ ਤੇ ਬਜ਼ੁਰਗ ਹੈ ਪੂਰਾ ਹੈ ਬੁੱਢਾ ਹੋ ਗਿਆ ਹੈ ਇਹ ਤੇ ਅੱਖਾਂ ਦਾ ਵਿਸ਼ਾ ਹੈ ਅੱਖਾਂ ਦੱਸ ਨਹੀਂ ਦਿਆ ਨੇ ਇਹ ਬੁੱਢਾ ਹੈ ਲੇਕਿਨ ਅੱਖ ਇਹ ਨਹੀਂ ਦੱਸ ਸਕਦੀ ਇਹ ਧਾਰਮਿਕ ਤਲ ਤੇ ਕਿੱਥੇ ਖੜਾ ਹੈ ਅੱਖ ਇਹ ਵੀ ਨਹੀਂ ਦੱਸ ਸਕਦੀ ਇਹ ਸਮਾਜਿਕ ਤਲ ਤੇ ਕਿੱਥੇ ਖੜਾ ਹੈ ਅੱਖਾਂ ਇਹ ਵੀ ਦੱਸਣ ਦੇ ਅਸਮਰਥ ਨੇ ਕਿ ਇਹ ਰਾਜਨੀਤਿਕ ਤਲ ਤੇ ਕਿੱਥੇ ਖੜਾ ਹੈ ਇਤੇ ਅੰਦਰ ਦੀ ਅੱਖ ਖੋਲਨੀ ਪੈ ਗਈ ਪਰ ਅਕਸਰ ਇੱਕ ਬਦਕਿਸਮਤੀ ਰਹਿੰਦੀ ਹੈ ਅੰਦਰ ਦੀ ਅੱਖ ਅਕਸਰ ਮਨੁੱਖਾਂ ਦੀ ਬੰਨ੍ਹਦੀ ਰਹਿੰਦੀ ਹੈ ਬਾਹਰ ਦੀਆਂ ਅੱਖਾਂ ਇਹ ਦੋ ਨੇ ਅੰਦਰ ਦੀ ਅੱਖ ਉਹ ਇੱਕ ਹੈ ਔਰ ਉਹ ਮਨੁੱਖ ਦੇ ਅੰਤਿਸ਼ ਕਰਨ ਨੂੰ ਵੇਖ ਸਕਦੀ ਹੈ ਉਹ ਉਹ ਪ੍ਰਕਿਰਤੀ ਦੇ ਅੰਦਰ झाँਕੀ ਮਾਰ ਸਕਦੀ ਹੈ ਉਹ ਅੱਖ ਬਹੁਤ ਡੇਰਾ ਵੇਖ ਸਕਦੀ ਹੈ ਇਹ ਅੱਖਾਂ ਕਿਤਨੀਆਂ ਗਹਿਰਾਈ ਤੱਕ ਨਹੀਂ ਜਾ ਸਕਦੀਆਂ ਪਰ ਦੇਖਣ ਦੇ ਚਾਹੁੰਦਾ ਇੱਕ ਦਿਨ ਇਹ ਦੋ ਅੱਖਾਂ ਵੀ ਹਮੇਸ਼ਾ ਲਈ ਬੰਦ ਹੋ ਗਈਆਂ ਉਹ ਅੱਖ ਖੁਲੀ ਨਾ ਦੋਏ ਦਿਗਰੀ ਬਲ ਦੇਖਿਆ ਮਲਕ ਬਹਿਠਾ ਆਏ ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਏ ਬਾਬਾ ਫਰੀਦ ਕਹਿੰਦੇ ਨੇ ਆਇਆ ਇੱਕ ਦਿਨ ਮੌਤ ਦਾ ਮਲਕ ਆਪਣੇ ਨਾਲ ਐਸਾ ਤੂਫਾਨ ਲੈ ਆਇਆ ਦੋ ਅੱਖੀਆਂ ਦੇ ਦੀਵੇ ਬੁਝਾ ਗਿਆ ਮੈਂ ਤੇ ਕੋਸ਼ਿਸ਼ ਕਰਦਾ ਰਿਹਾ ਅੰਦਰ ਦੇ ਦੀਵੇ 'ਚ ਤੇਲ ਪਾਣ ਦੀ ਵੱਟ ਲੱਪਣ ਦੀ ਜਲਾਣ ਦੀ ਕੋਸ਼ਿਸ਼ ਕਰਦਾ ਰਿਹਾ ਉਹ ਤੇ ਜਲ ਨਾ ਸਕਿਆ ਇਹ ਦੋ ਬੁਝ ਗਏ ਜੀਵਨ ਅੰਧਕਾਰ ਵਿੱਚ ਹੀ ਹੋ ਗਿਆ ਜੀਵਨ ਮਸਿਆ ਦੀ ਰਾਤ ਬਣ ਕੇ ਰਹਿ ਗਿਆ ਜਦਕਿ ਜ਼ਿੰਦਗੀ ਮਿਲੀ ਸੀ ਨੂਰ ਹੋਣ ਲਈ ਪ੍ਰਕਾਸ਼ ਹੋਣ ਲਈ ਚਾਨਣ ਹੋਣ ਲਈ ਇਤੇ ਅੰਧਕਾਰ ਬਣ ਕੇ ਰਹੇਗੇ। ਉਹ ਜਦ ਤੀਸਰੀ ਅੱਖ ਖੁੱਲ ਜਾਏ, ਤੋਂ ਐਸੇ ਪੁਰਸ਼ ਨੂੰ ਕਹਿ ਦਿੱਤਾ ਜਾਂਦਾ ਹੈ ਤ੍ਰੈਨੇਨੰ। ਤਿੰਨ नेत्र ਵਾਲਾ। ਤ੍ਰਿਲੋਚਨ। ਲੋਚਨ ਅੱਖਾਂ ਨੂੰ ਕਹਿੰਦੇ ਨੇ। ਤ੍ਰਿਲੋਚਨ। ਜਿਹਦੇ ਕੋਲ ਤਿੰਨੇ ਅੱਖਾਂ ਨੇ। ਜਿਹਦੇ ਕੋਲ ਤਿੰਨ ਅੱਖਾਂ ਨੇ। ਅਕਸਰ ਹਰਮਨ ਨੂੰ ਕੋ ਸਮਝ ਸਕਦੇ ਆ ਦੋਇ ਲੋਚਨ ਦੋਇ ਲੋਚਨ ਤ੍ਰਿ ਲੋਚਨ ਜੋ ਹੋ ਗਿਆ ਉਹ ਤੇ ਸੰਤ ਹੈ ਉਹ ਤੇ ਬਗਤ ਹੈ ਉਹ ਤੇ ਧਾਰਮਿਕ ਤਲ ਤੇ ਬਜ਼ੁਰਗ ਹੈ ਤ੍ਰਿ ਲੋਚਨ ਦਨਗੁਰ ਗੋਵਿੰਦ ਸ਼ਿਮੀ ਜੀ ਮਹਾਰਾਜ 24 ਅਵਤਾਰਾਂ ਦੀ ਕਥਾ ਦੇ ਸ਼ਿਵ ਜੀ ਨੂੰ ਕਹਿੰਦੇ ਨ ਤ੍ਰੇਨਨਮ ਬਰੀ ਪੁੱਤਰ ਕਾ ਤਾਹੇ ਕੋ ਪਿਉ ਤਰੇ ਨੈਨੰ ਕਿੰਨੇ ਨੈਤਰਾ ਵਾਲਾ ਕਹਿੰਦੇ ਨੇ ਇਹ ਦੋ ਅੱਖਾਂ ਖੁੱਲੀਆਂ ਸੰਸਾਰ ਦਾ ਅਸਲੀ ਰੂਪ ਦਿਖਾਈ ਦਿੰਦਾ ਹੈ ਕਿਸੇ ਕਿਸੇ ਨੂੰ ਦਿਖਾਈ ਦਿੰਦਾ ਹੈ ਅਜੇ ਬੱਚੇ ਨੂੰ ਨਹੀਂ ਦਿਖਾਈ ਦਿੰਦਾ ਨਵੇਂ ਬੱਚੇ ਜਨਮੇ ਨੂੰ ਤੇ ਮਾਂ ਵੀ ਨਹੀਂ ਦਿਖਾਈ ਦਿੰਦੀ ਉਹਨੂੰ ਕੋਈ ਪਤਾ ਨਹੀਂ ਮਾਂ ਹੈ ਸਾਹਮਣੇ ਪਿਓ ਖੜਾ ਹੈ ਉਸ ਨੂੰ ਕੋਈ ਬੋਧ ਨਹੀਂ ਇਹ ਮੇਰਾ ਪਿਤਾ ਹੈ ਸਾਮਣੇ ਭੈਣ ਖੜੀਏ ਇਸ ਨੂੰ ਕੋਈ ਗਿਆਨ ਨਹੀਂ ਇਹ ਮੇਰੀ ਭੈਣ ਹੈ ਕਿ ਮੇਰਾ ਭਰਾ ਹੈ ਅਜੇ ਅੱਖਾਂ ਇਸ ਦੀਆਂ ਦੋ ਖੁੱਲਣਗੀਆਂ ਸਹਜੇ ਸਹਜੇ ਖੁੱਲਣਗੀਆਂ ਸਹਜੇ ਸਹਜੇ ਸੰਸਾਰ ਦੀ ਅਸਲੀਅਤ ਪ੍ਰਗਟ ਹੋਵੇਗੀ ਪਰ ਜਿਸ ਦਿਨ ਤੀਸਰਾ ਨੇਤਰ ਖੁੱਲਦਾ ਹੈ ਸੰਸਾਰ ਬਸਮ ਹੋ ਜਾਂਦਾ ਹੈ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਇਹ ਇੱਕ myth ਹੈ ਕਿ ਸ਼ਿਵ ਜੀ ਜਦ ਆਪਣਾ ਤੀਸਰਾ ਨੇਤਰ ਖੋਲਦਾ ਸੀ ਜੋ ਕੁ ਸਾਹਮਣੇ ਸੀ ਬਸਮ ਹੋ ਜਾਂਦਾ ਸੀ। ਵਾਕਈ ਬਸਮ ਹੋ ਜਾਂਦਾ ਸੀ ਸੰਸਾਰ Nirankar ਦਾ ਰੂਪ ਦਿਖਾਈ ਦੇਣ ਲੱਗ ਪੈਂਦਾ ਸੀ। ਸੰਸਾਰ ਖਤਮ ਹੋ ਗਿਆ, Nirankar ਪ੍ਰਗਟ ਹੋ ਗਿਆ। ਇਹ ਤੀਸਰਾ ਨੇਤਰ ਸੰਸਾਰ ਨੂੰ ਬਸਮ ਕਰ ਦਿੰਦਾ ਹੈ। Nirankar ਨੂੰ ਪ੍ਰਗਟ ਕਰ ਦਿੰਦਾ ਹੈ। ਜਿਸ ਵੀ ਕਿਸੇ ਦਾ ਖੁੱਲ ਜਾਏ ਤ੍ਰਿlochan ਜਿਨ ਨੇਤਰਾਵਾਂ ਦਾ। ਮਨੁੱਖ ਦੇ ਅੰਤਿਸ਼ਕਰਣ ਦੇ ਵਿੱਚ ਪਿਆਸ ਤੇ ਹੈ। ਇਹ ਅੱਖ ਮੇਰੀ ਖੁੱਲੇ। ਇਸ ਵਾਸਤੇ ਬਹੁਤ ਸਾਰੇ ਲੋਕ ਤੇ ਆਪਣਾ ਨਾਮ ਵੀ ਇਹੀ ਰੱਖੰਦੇ ਨੇ ਮਾਪੇ ਆਪਣੇ ਬੱਚਿਆਂ ਦਾ ਨਾਮ ਰੱਖ ਦਿੰਦੇ ਨੇ ਤ੍ਰਿloਚਨ। ਨੇਤਰ ਆਲਾ ਭਾਵੇਂ ਅਜੇ ਦੋ ਅੱਖਾਂ ਵੀ ਟੰਗਦੀਆਂ ਨਹੀਂ ਖੁੱਲੀਆਂ। ਅਜੇ ਸੰਸਾਰ ਨੂੰ ਵੀ ਦੇਖਣ ਦੇ ਵਿੱਚ ਇਹ ਅਸਮਰਥ ਹੈ। ਲੇਕਿਨ ਤ੍ਰਿloਚਨ ਤ੍ਰਿloਚਨ ਧਰਮ ਦੀ ਦੁਨੀਆ ਵਿੱਚ ਇੱਕ ਸ਼ਿਖਰਮਈ ਅਵਸਥਾ ਹੈ। ਤੀਸਰਾ ਨੇਤਰ ਖੁੱਲ ਗਿਆ। तो खैर जैसे शरीरक तलदा बचपना है जवानी है वृद्धावस्था है कोई समाजिक तल से भी बच्चा हो सकता है उसके दे पुख्तगी नहीं होगी ओबंधा पक्याई नहीं होगी बच्चा खिडौनिया है समाजिक तल से जो अजे बच्चा है ਸਵੇਰੇ ਸੰਬੰਧ ਜੋੜਦਾ ਹੈ ਸ਼ਾਮੀ ਤੋੜਦਾ ਹੈ ਸ਼ਾਮੀ ਜੋੜਦਾ ਹੈ ਸਵੇਰੇ ਤੋੜਦਾ ਹੈ ਰਿਸ਼ਤੇ ਬਣਦੇ ਨੇ ਟੁੱਟਦੇ ਨੇ ਬਣਦੇ ਨੇ ਟੁੱਟਦੇ ਨੇ ਮਿੱਟੀ ਦੇ ਘਰ ਬਣਾਣਾ ਫਿਰ ਮਿਟਾਣਾ ਬੱਚਿਆਂ ਦਾ ਕੰਮ ਬਣਾਣਾ ਮਿਟਾਣਾ ਠੀਕ ਸੰਬੰਧ ਜੋੜਨੇ ਨੇ ਤੋੜਨੇ ਨੇ ਇਹ ਸਮਾਜਿਕ ਤੱਲਾ बचपना सवेरे रिश्ते जोड़े ने शाम ने शाम जोड़े है, सवेरे तोड़ देता है तो किधरे किधरे कौमी पद्धर ते पद्धर भी समाजिक बचपना दिखाई देता है दे। किधरे किधरे राजनीतिक बचपना राजनीति भी सारी इसे आधार पर खड़ी तोड़ फोड़ हैं ਇਹ ਜੋੜਿਆ ਉਹ ਤੋੜਿਆ ਉਹ ਤੋੜਿਆ ਇਹ ਜੋੜਿਆ ਇਸ ਜੋੜ ਤੋੜ ਤੇ ਜਿਸមនុស្សਖ ਦੀ ਰਾਜਨੀਤੀ ਖੜੀ ਹੈ ਤੇ ਇੱਕ ਗੱਲ ਸਪਸ਼ਟ ਹੋ ਗਈ ਕਿ ਰਾਜਨੇ ਤੱਕ ਬਚਪਨਾ ਹੈ ਧਾਰਮਕ ਬਚਪਨਾ ਜੋ ਧਰਮ ਨਹੀਂ ਹੈ ਉਸ ਨੂੰ ਹੀ ਧਰਮ ਸਮਝ ਲੈਣਾ ਗੁੱਡੀ ਗੁੱਡੇ ਦਾ ਵਿਆਹ ਕਰਦੇ ਪੈਣੇ ਬੱਚੇ ਵਿਅਰਥ ਇਹ ਵਿਆਹ ਖੇਲ ਹੋ ਸਕਦਾ ਹੈ जो अजय धार्मिक तल ते बचपना बचपन दे दौर चो लंग रहे है। उदे सारे कर्म खिडौने कुछ भी नहीं होंगे और खिड़ौने भी ते गुड्डे दे भगत कबीर कहते माथे हाथ हथ बाना लोगन राम खिलौना जाना अगर राम खिलौना है तो बच्चे ही खेड दे जो धार्मिक तल से बच्चा है राम खिलौना है राम कोई वास्तविकता नहीं है राम कोई सच्चाई नहीं है राम कोई हकीकत नहीं है खिलौना खेडना है मंदा का परचावा सिर्फ मंदा का परचावा जैसे बच्चा खिडौन खेड रहे है मन का प्रचावा यह जरा शरीरक तल से वा हो गया इसचावे जरा वे एहिहिशा जरा वे ਕਢਾਉਣਾ ਵੀ ਬਹੁਤ ਵੱਡਾ ਚਾਹੀਦਾ ਹੈ ਔਰ ਮਾਮੂਲੀ ਖਡਾਉਣਾ ਨਹੀਂ ਰਾਮ ਦਾ ਖਡਾਉਣਾ ਚਾਹੀਦਾ ਹੈ ਈਸ਼ਵਰ ਖਡਾਉਣਾ ਚਾਹੀਦਾ ਹੈ ਤਾਂ ਕਿ ਖਾਇਸ਼ਾਂ ਬਹੁਤ ਵੱਡੀਆਂ ਕਾਮਨਾਵਾਂ ਬਹੁਤ ਵੱਡੀਆਂ ਵਾਸ਼ਨਾ ਬੜੀ ਅਪਾਰ ਤੋ ਖਡਾਉਣਾ ਵੀ ਕੋਈ ਬਹੁਤ ਵੱਡਾ ਚਾਹੀਦਾ ਹੈ ਤੋ ਰਾਮ ਖਡਾਉਣਾ ਹੈ ਖੇਡਣਾ ਹੈ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਤਰ੍ਹਾਂ ਦੇ ਪੜਾਅ ਮਿਲਦੇ ਨੇ ਬਚਪਨਾ ਜਵਾਨੀ ਬਿਰਧ ਅਵਸਥਾ ਸਮਾਜਿਕ ਜੀਵਨ ਦੇਚ ਰਾਜਨੀਤਿਕ ਜੀਵਨ ਦੇਚ ਧਾਰਮਿਕ ਜੀਵਨ ਦੇਚ ਚੋਕੇ ਗੱਲ ਕਰੀਏ ਧਰਮ ਦੀ ਤੇ ਧਰਮ ਹੀ ਇੱਕ ਐਸਾ ਵਿਸ਼ਾ ਹੈ ਜਿਹਨੂੰ ਸਮਝ ਲਈਏ ਤੇ ਸਭ ਕੁਝ ਸਮਝ ਲਿਆ ਜਿਹਨੂੰ ਨਹੀਂ ਸਮਝਿਆ ਤੇ ਕੁਝ ਵੀ ਨਹੀਂ ਸਮਝਿਆ ਮਹਾਰਾਜ ਦੀ ਬਾਣੀ ਦਾ ਫਰਮਾਨ ਬੜਾ ਸੁੰਦਰ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਛਾਨਾ ਰੇ ਧਰਮ ਨੂੰ ਜਾਣਿਆ ਨਹੀਂ ਪ੍ਰਮਾਤਮਾ ਨੂੰ ਜਾਣਿਆ ਨਹੀਂ ਜਾਣਕਾਰੀ ਬਹੁਤ ਇਕੱਠੀ ਕੀਤੀ ਹੈ ਪਰ ਕਹਿੰਦਾ ਮੈਂ ਇਹ ਜਾਣਦਾ ਮੈਂ ਇਹ ਜਾਣਦਾ ਮੈਂ ਉਹ ਜਾਣਦਾ ਪਰ ਸਕੇ ਨੇ ਤੂੰ ਕੁਝ ਵੀ ਨਹੀਂ ਜਾਣਦਾ ਅਣਜਾਣ ਹੈ ਕੀ ਹੋਇਆ ਤੂੰ ਬਨਸਪਤੀ ਸ਼ਾਸਤਰੀ ਬਣ ਗਿਆ ਹੈ ਕੀ ਹੋਇਆ ਜੇ ਤੂੰ ਅਰਥਸ਼ਾਸਤਰੀ ਬਣ ਗਿਆ। ਕੀ ਹੋਇਆ ਜੇ ਤੈਨੂੰ ਸਰੀਰ ਦੀ ਕੋਈ ਸਮਝ ਪੈ ਗਈ ਹੈ, ਵੈਦ ਬਣ ਗਿਆ। ਕੀ ਹੋਇਆ ਜੇ ਤੈਨੂੰ ਕੋਈ ਥੋੜਾ ਜਿਹਾ ਫਲਸਫਾ ਘੋਟਣਾ ਆਉਂਦਾ ਹੈ। ਅਜੇ ਜੀਵਨ ਦੀ ਮੂਲ ਸਤਾ ਦਾ ਤੈਨੂੰ ਕੋਈ ਬੋਧ ਨਹੀਂ। ਅਣਜਾਨ ਬਹੁਤ ਸਾਰਿਆਂ ਦਾ ਗਿਆਨ ਅਣਜਾਨ ਪੜੇ ਦੀ ਬੁਨਿਆਦ ਤੇ ਖੜਾ ਹੁੰਦਾ ਹੈ। ਯਸਨੋ ਇੰਝ ਕਹੀਏ ਬਹੁਤ ਸਾਰਿਆਂ ਦਾ ਮਹਾਨ ਗਿਆਨ ਮਹਾਨ ਅਗਿਆਨ ਤੇ ਖੜਾ ਹੁੰਦਾ ਹੈ। ਆਧਾਰ ਸ਼ਿਲਾ ਅਗਿਆਨ ਹੈ। ਉੱਪਰ ਗਿਆਨ ਖੜਾ ਕੀਤਾ ਹੈ ਤਾਂ ਉਹ ਸਾਰੀ ਜਾਣਕਾਰੀ ਬੇਮੈਨੀ ਹੋ ਜਾਂਦੀ ਹੈ। ਜਿਤਨੇ ਚਿਰ ਤੱਕ ਧਰਮ ਦਾ ਗਿਆਨ ਨਾ ਹੋਵੇ। ਕਹਿੰਦੇ ਨੇ ਇਥੇ ਦਾ ਪ੍ਰਸਿੱਧ ਸੰਤ ਸੁਕਰਾਟ ਬੱਚਿਆਂ ਨਾਲ ਖੇਡਦਾ ਖੇਡਦਾ ਬਚਪਨ ਦੀਆਂ ਗੱਲਾਂ ਅਕਸਰ ਕਹਿੰਦਾ ਸੀ। ਐਸਾ ਕੁਝ ਵੀ ਨਹੀਂ ਜੋ ਮੈਂ ਨਹੀਂ ਜਾਣਦਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਬੋਧ ਹੈ ਮੈਨੂੰ ਸਭ ਕੁਝ ਦਾ ਪਤਾ ਹੈ ਪਰ ਸੋਕਰੇਟ ਕਹਿੰਨੇ ਜਦ ਮੈਂ ਜਵਾਨ ਹੁੰਦਾ ਤੋ ਛੋਟੇ ਹੁੰਦੇ ਆ ਬੱਚਿਆਂ ਜੋ ਮੈਂ ਬੋਲ-ਬੋਲਦਾ ਸੀ ਉਹ ਬੋਲ ਜਦ ਮੇਰੇ ਸਾਹਮਣੇ ਆਉਂਦੇ ਸਨ ਤੋ ਸ਼ਰਮ ਨਾਲ ਅੱਖਾਂ ਝੁਕ ਜਾਂਦੀਆਂ ਸਨ ਮੈਨੂੰ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਕਹਿਣਾ ਪਿਆ ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ। ਔਰ ਇਹੀ ਮਹਾਪੁਰਸ਼ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ। ਇੱਕ ਗੱਲ ਮੈਂ ਦਾਦੇ ਨਾਲ ਕਹਿਣਾ ਔਰ ਸਹੀ ਤੇ ਸੱਚੀ ਮੈਂ ਕੁਝ ਵੀ ਨਹੀਂ ਜਾਣਦਾ। ਮੈਨੂੰ ਕੁਝ ਵੀ ਨਹੀਂ ਪਤਾ। ਜਿਸ ਜਿਸ ਨੂੰ ਵੀ ਮੈਂ ਗਿਆਨ ਆਖਿਆ ਉਤੇ ਅਗੈਨ ਸਾਬਤ ਹੋਇਆ। ਧਰਮ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ। ਪ੍ਰਭੂ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਸਾਰੀ ਜਾਣਕਾਰੀ ਰੇਤ ਦਾ ਢੇਰ ਸਾਬਤ ਹੋ ਜਾਂਦੀ ਹੈ ਅਗਰ ਪ੍ਰਮਾਤਮਾ ਨੂੰ ਨਹੀਂ ਜਾਣਿਆ ਈਸ਼ਵਰ ਨੂੰ ਨਹੀਂ ਜਾਣਿਆ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀਆਂ ਇਸ ਅਵਸਥਾਵਾਂ ਨੂੰ ਜਿਸ ਢੰਗ ਨਾਲ ਖੋਲਿਆ ਹੈ ਉਹ ਮੈਂ ਉਹਨਾਂ ਦੇ ਸ਼ਬਦ ਦੇ ਵਿਚਾਰ ਨੂੰ ਪੇਸ਼ ਕਰ ਰਿਹਾ ਹਾਂ भोज बल बीर ब्रह्म सुख सागर गर्त परत गह ले हो अंगुरिया सर्वन न सुरत नैन सुंदर नहीं आरत द्वार रटुत पिंगुरिया धन गुरु अर्जन देव जी महाराज फरमान कर देने हे प्रभु है ते सही मेरे कोल धार्मिक जीवन ਪਰ ਇਹ ਜੀਵਨ ਐਸਾ ਹੈ ਜੈਸੇ ਕਿਸੇ ਮਾਂ ਦੀ ਗੋਦ ਦੇ ਚੁਸਦਾ ਬੱਚਾ ਇੱਕ ਮਾਸੂਮ ਬੱਚਾ ਔਰ ਉਸ ਬੱਚੇ ਨੂੰ ਇਹ ਵੀ ਨਹੀਂ ਪਤਾ ਇਹ ਮੇਰੀ ਮਾਂ ਹੈ ਜਿਸ ਨੇ ਮੈਨੂੰ ਗੋਦ ਵਿੱਚ ਲਿਆ ਹੈ ਅੱਜ ਜਮੇ ਹੈ ਇੱਕ ਦਿਨ ਦਾ ਹੈ 10 ਦਿਨ ਦਾ ਹੈ 15 ਦਿਨ ਦਾ ਹੈ ਬੈਠਾ ਤੇ ਮਾਂ ਦੀ ਗੋਦ ਵਿੱਚ ਹੈ ਸੋ ਰਿਹਾ ਹੈ ਮਾਂ ਦੀ ਗੋਦ ਵਿੱਚ ਲੇਕਿਨ ਗੋਦੀ ਦਾ ਕੋਈ ਗਿਆਨ ਨਹੀਂ ਕੁੱਖ ਦਾ ਕੋਈ ਗਿਆਨ ਨਹੀਂ पिला रही है रिजक दे रही है दुध मां रोजी द हिंद का इसन कोई बोध नहीं है परचा रही है खिड़ा रही है अपने हथ पर ज्ञान नहीं कुछ भी बोध नहीं अगर इस हिसाब न है, बहुत सारिया कोई बोध नहीं अस् कि हाँ किसने हथा द किसानी गोद में चा इतना भी बोध नहीं है बालक बुद्ध अचेत बिल्कुल बचपना धन गुरु अर्जन देव जी महाराज फरमान कर देने हे प्रभु धर्म दी दुनिया च मेरा जन्म ते हो गया पर जन्म ऐसा जैसे बच्चा मां दी गोद कुछ भी बोध नहीं मोह दे जबान है बोल नहीं सकता हाथ है गेने कुछ भी नहीं कर सकता पैर है गए ने चल नहीं सकता दिमाग है सोच नहीं सकता कन है गेने नहीं सुन सकता इस बच्चे नु कुछ भी नहीं पता सामने जो गुफ्तगु हो रही है की है दो बंदे जो कुछ बोल रहे की है माता पिता जो कुछ बोल रहे ने की है इन्हें कुछ भी नहीं सुनाई दे रहा ਇਹਨੂੰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਜਨਮ ਹੋਇਆ ਤੋਂ ਬਹੁਤ ਸਾਰਿਆਂ ਦਾ ਧਾਰਮਿਕ ਦੁਨੀਆ ਦੇ ਜਨਮ ਤੇ ਹੋ ਜਾਂਦਾ ਹੈ ਜਨਮ ਹੋ ਗਿਆ ਇਹ ਐਸੀ ਕਿਸ ਤਰ੍ਹਾਂ ਵਿਖਾਂਗੇ ਮੰਦਰ ਜਾਣ ਲੱਗ ਪਏ ਗੁਰਦੁਆਰੇ ਜਾਣ ਲੱਗਦੇ ਹੈ ਪੂਜਾ ਪਾਠ ਕਰਨ ਲੱਗ ਪਏ ਬਾਣੀ ਪੜਨ ਲੱਗ ਪਏ ਕਥਾ ਕੀਰਤਨ ਸੁਣਨ ਲੱਗ ਪਏ ਅੰਮ੍ਰਿਤ ਵੇਲੇ ਉੱਠਣ ਲੱਗ ਪਏ ਕਰਮ ਕਾਂਡ ਵਿੱਚ ਪ੍ਰਵਿਰਤ ਹੋ ਗਏ ਹੈ लेकिन इस सब कुछ की है कुछ भी बोध नहीं कुछ भी पता नहीं ए इस तरह हो रहा है जैसे गोद दिश बच्चा है दूध पी रहे है खिडाया जा रहा है हथा दिच सुलाया जा रहा है गोद दि पर उसकी अवस्था च सब कुछ अचेतमयी चल रहा है दूध पीना भी अचेतमयी चल रहा है हथा दिच खेडना भी अचेतमयी चल रहा है ਧਰਮ ਕਰਮ ਸਾਰੇ ਦੇ ਸਾਰੇ ਅਚੇਤ ਤੇ ਖੜੇ ਨੇ ਸੁਚੇਤ ਨਹੀਂ ਹੈ ਸਾਵਧਾਨ ਨਹੀਂ ਹੈ ਤੁਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ हे ਪ੍ਰਭੂ ਜਨਮ ਹੋ ਜਾਣਾ ਹੀ ਕਾਫੀ ਨਹੀਂ ਜੀਵਨ ਵੀ ਤੇ ਮਿਲਣਾ ਚਾਹੀਦਾ ਹੈ ਬੱਚੇ ਦਾ ਜਨਮ ਹੋ ਗਿਆ ਹੈ ਇਸ ਕੋਲ ਕੋਈ ਸਮਾਜਿਕ ਜੀਵਨ ਨਹੀਂ ਬੱਚੇ ਦਾ ਜਨਮ ਹੋ ਗਿਆ ਹੈ ਇਹਦੇ ਕੋਲ ਕੋਈ ਰਾਜਨੀਤਿਕ ਜੀਵਨ ਨਹੀਂ बच्चे का जन्म हो गया है कुल कोई धार्मिक जीवन नहीं कुछ भी नहीं है जन्म होया लेकिन जिसन नहीं है जिसन जीवन ए नहीं है विकसित हो गया फिर अज समा हो लगेगा लेकिन ऐसा देखने दे विकास हो जांदा है समाजिक जीवन का रिश्तिया समझ आ जाती है ਇਹ ਮੇਰੀ ਮਾਂ ਹੈ। ਇਹ ਮੇਰਾ ਪਿਤਾ ਹੈ। ਇਹ ਮੇਰੀ ਭੈਣ ਹੈ। ਇਹ ਮੇਰਾ ਭਰਾ ਹੈ। ਅੱਖਾਂ ਖੁੱਲ੍ਹਦੀਆਂ ਜਾ ਰਹੀਆਂ ਨੇ। ਸਮਾਜਿਕ ਤਲ ਤੇ ਪਰੋੜ ਹੁੰਦਾ ਜਾ ਰਿਹਾ ਹੈ, ਜਵਾਨ ਹੁੰਦਾ ਜਾ ਰਿਹਾ ਹੈ। ਰਿਸ਼ਤਿਆਂ ਦੀ ਸੋਝ ਸਮਝ ਵੱਧਦੀ ਜਾ ਰਹੀ ਹੈ। ਇਹ ਮੇਰਾ ਮਿੱਤਰ ਹੈ। ਇਹ ਮੇਰੀ ਪਤਨੀ ਹੈ। ਇਹ ਮੇਰਾ ਪੜੋਸੀ ਹੈ। ਲੇਕਿਨ ਇਹ ਮੇਰਾ ਪਰਮਾਤਮਾ ਹੈ। ਧਾਰਮਿਕ ਤੌਰ ਤੇ ਤੇ ਅਜੇ ਵੀ ਅਣਜਾਣ ਰਹਿ ਜਾਂਦਾ ਹੈ। अजय भी मासूम रह है, अजे भी जो है बच्चा रह है। एक दिन राजनैतिक तल से भी प्रोड़ हो जाता है सियाणा हो है, और राजतिक लोगों उसका विश्वास नहीं बन रहा। अज तो ढाई हजार साल पहले एथियन दे प्रसिद्ध संत सुकरात ने कहा बड़े कीमती उसके बोल ने ਕਿ ਸਾਰੀ ਦੁਨੀਆ ਪੜ ਰਹੀ ਹੈ ਰਾਜਨੀਤਿਕ ਤੇ ਅਪਰਾਧੀ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ ਇੱਕੋ ਹੀ ਮਨੋਵਿਰਤੀ ਦੇ ਮਾਲਕ ਹੁੰਦੇ ਨੇ ਫਰਕ ਸਿਰਫ ਇਤਨਾ ਹੈ ਕਿ ਜਿੱਥੇ ਛੋਟਾ ਅਪਰਾਧ ਹੈ ਅਪਰਾਧੀ ਹੈ ਜਿੱਥੇ ਵੱਡਾ ਅਪਰਾਧ ਹੈ ਰਾਜਨੇਤਾ ਹੈ ਸੋਕਰਾਟ ਦੇ ਇਹ ਬੋਲ ਕਰਨਾ ਪਏਗਾ ਅਮਰ ਬੋਲ ਨੇ ਪਰ ਇਸ ਤਰ੍ਹਾਂ ਦੇ ਪੁਰਸ਼ ਵਕਤੀ ਬੋਲ ਬੋਲਦੇ ਵੀ ਨਹੀਂ ਅਮਰ ਬੋਲ ਬੋਲਦੇ ਨੇ ਉਹਨਾਂ ਦਾ ਸੰਦੇਸ਼ ਵਕਤੀ ਸੰਦੇਸ਼ ਨਹੀਂ ਆਉਂਦਾ ਅਮਰ ਸੰਦੇਸ਼ ਹੁੰਦਾ ਹੈ ਔਰ ਉਹਨਾਂ ਦੇ ਸੰਦੇਸ਼ ਵਿੱਚ ਕਦੀ ਮੁਰਦਮੇ ਨਹੀਂ ਆਉਂਦੀ ਕਿਉਂਕਿ ਅਮਰ ਬੋਲ ਹੁੰਦੇ ਨੇ ਸ੍ਰੀਵੀ ਬੋਲ ਆਉਂਦੇ ਨੇ ਔਰ ਬਹੁਤ ਵੱਡੀ ਜੋ ਹੈ ਸਚਾਈ ਹੈ ਜਦ ਵੀ ਕੋਈ ਰਾਜਨੀਤਿਕ ਨੂੰ ਸਮਝਣ ਵਾਲਾ ਹੋ ਜਾਂਦਾ ਹੈ ਰਾਜਨੀਤਿਕ ਲੋਕਾਂ ਦੇ ਬੋਲ ਹਵਾ ਦੇ ਗੁਬਾਰੇ ਦਿਖਾਈ ਦਿੰਦੇ ਨੇ ਔਰ ਕੁਝ ਵੀ ਨਹੀਂ ਤਾਂ ਇੱਕ ਦਿਨ ਸਿਆਣਾ ਹੋ ਜਾਂਦਾ ਹੈ ਰਾਜਨੀਤਿਕਤਲ ਤੇ ਇੱਕ ਦਿਨ ਇਸ ਨੂੰ ਬੋਧ ਹਾਸਲ ਹੋ ਜਾਂਦਾ ਹੈ ਸਮਾਜਿਕ ਤਲ ਦੇ। ਔਰ ਇਸੇ ਬੋਧ ਦੇਚ ਜੀਵਦੇ ਆ ਜੀਵਦੇ ਆ ਆਪਣੀ ਜ਼ਿੰਦਗੀ ਦਾ ਅੰਤ ਕਰ ਬੈਠਦਾ ਹੈ ਇੱਕ ਦਿਨ। ਧਾਰਮਿਕ ਜੀਵਨ ਆਪਣੀ ਸ਼ਿਕਰ ਨੂੰ ਛੋੜ ਹੀ ਨਹੀਂ। ਕਈਆਂ ਦੇ ਅੰਦਰ ਤੇ ਇਹ ਜੀਵਨ ਪੈਦਾ ਹੀ ਨਹੀਂ ਆਉਂਦਾ। ਕਦੀ ਮੰਦਰ ਗਏ ਹੀ ਨਹੀਂ। ਕਦੀ ਮਸਜਿਦ ਦੇਚ ਨਮਾਜ਼ ਪੜ੍ਹੀ ਨਹੀਂ। ਕਦੀ ਗੁਰੂ ਦਵਾਰੇ ਦੇਚ ਗੁਰੂ ਦੀ ਝਲਕ ਵੇਖੀ ਹੀ ਨਹੀਂ। ਕਦੀ ਕੀਰਤਨ ਸੁਣਿਆ ਹੀ ਨਹੀਂ ਕਦੀ ਕਥਾ ਦੀ ਤਰਫ ਕੰਨ ਹੀ ਨਹੀਂ ਕੀਤੇ ਇਹ ਉਸ ਦਾ ਕਦੀ ਸ਼ੌਕ ਹੀ ਨਹੀਂ ਬਣਿਆ ਜਨਮ ਹੀ ਨਹੀਂ ਹੋਇਆ ਹੋਇਆ ਜਨਮ ਸ਼ਰੀਰਕ ਹੋਇਆ ਜਨਮ ਸਮਾਜਿਕ ਹੋਇਆ ਜਨਮ ਰਾਜਨੀਤਿਕ ਧਰਮ ਦਾ ਤੇ ਅਜੇ ਕਈਆਂ ਦੇ ਸ਼ਰੀਰ ਦੇ ਜਨਮ ਹੀ ਨਹੀਂ ਹੋਇਆ ਹੁੰਦਾ ਪਰ ਜੇ ਹੋ ਵੀ ਗਿਆ ਜਨਮ ਤਾਂ ਜੀਵਨ ਨਹੀਂ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਹੋ ਗਿਆ ਜਨਮ ਕਿਨਹੇ ਪ੍ਰਭੂ ਅਜੇ ਮੈਨੂੰ ਚਲਣਾ ਤੇ ਆਇਆ ਹੀ ਨਹੀਂ ਤੇਰਾ ਧਾਮਨ ਪકડਣਾ ਤੇ ਆਇਆ ਹੀ ਨਹੀਂ ਤੈਨੂੰ ਵੇਖਣਾ ਤੇ ਆਇਆ ਹੀ ਨਹੀਂ ਅਗਰ ਇੱਕ ਬੱਚੇ ਨੂੰ ਮਾਂ ਮਾਂ ਨਹੀਂ ਦਿਖਾਈ ਦੇਂਦੀ ਜੋ ਪਿਤਾ ਦੇ ਰੂਪ ਵਿੱਚ ਨਹੀਂ ਦਿਖਾਈ ਦੇਂਦਾ ਅਚੇਤ ਅਜੇ ਨਵਜਾਇਦਾ ਹੈ ਅਜਿਸ ਨੂੰ ਕੁਝ ਵੀ ਬੋਧ ਨਹੀਂ ਕੁਝ ਵੀ ਸਮਝ ਨਹੀਂ ਗੁਰੂ ਗੁਰੂ ਦੇ ਰੂਪ ਦੇਚ ਨਹੀਂ ਦਿਖਾਈ ਦੇਂਦਾ ਪ੍ਰਭੂ ਪ੍ਰਭੂ ਦੇ ਰੂਪ ਵਿੱਚ ਨਹੀਂ ਦਿਖਾਈ ਦੇਂਦਾ ਤੇ ਇਸ ਨੂੰ ਕਹਿਣਾ ਪਵੇਗਾ ਧਾਰਮਿਕ ਤਲ ਤੇ ਅੰਦਾ ਹੈ ਕੋਈ ਰਾਜਨੀਤਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਕੋਈ ਸਮਾਜਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਪਹਿਣ ਪਹਿਣ ਨਹੀਂ ਦਿਖਾਈ ਦੇਦੀ ਪਹਿਣ ਨਾਲ ਵੀ ਗਲਤ ਵਿਵਹਾਰ ਕਰਦਾ ਹੈ ਆਹ ਮਾਂ ਨਾਲ ਵੀ ਰਿਸ਼ਤਾ ਇਸ ਦਾ ਠੀਕ ਨਹੀਂ ਪਿਤਾ ਪਿਤਾ ਨਹੀਂ ਦਿਖਾਈ ਦਿੰਦਾ ਇਸ ਨਾਲ ਵੀ ਸੰਬੰਧ ਗਲਤ ਨੇ ਪਤਨੀ ਪਤਨੀ ਨਹੀਂ ਦਿਖਾਈ ਦਿੰਦੀ ਪਤੀ ਪਤੀ ਨਹੀਂ ਦਿਖਾਈ ਦਿੰਦਾ ਕਈ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਭਰਾ ਭਰਾ ਨਹੀਂ ਦਿਖਾਈ ਦਿੰਦਾ ਮਿੱਤਰ ਮਿੱਤਰ ਨਹੀਂ ਦਿਖਾਈ ਦਿੰਦਾ ਪੁੱਤਰ ਪੁੱਤਰ ਨਹੀਂ ਦਿਖਾਈ ਦਿੰਦਾ ਔਰ ਇਹਨਾਂ ਨਾਲ ਐਸਾ ਅਨਾਚਾਰ ਉਹ ਕਰ ਬੈਠਦੇ ਨੇ ਭਰਾ ਭਰਾ ਨਾਲ ਨਹੀਂ ਕਰ ਸਕਦਾ ਇੱਕ ਪਿਓ ਪੁੱਤਰ ਦੇ ਨਾਲ ਨਹੀਂ ਕਰ ਸਕਦਾ ਇਕ ਪਤੀ ਪਤਨੀ ਨਾਲ ਐਸਾ ਵਿਵਹਾਰ ਨਹੀਂ ਕਰ ਸਕਦਾ ਪਰ ਇੱਕ ਪਤਨੀ ਇਸ ਢੰਗ ਨਾਲ ਪੇਸ਼ ਨਹੀਂ ਆ ਸਕਦੀ ਤਾਂ ਕਈ ਤੇ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਸਮਾਜ ਦੇ ਰਿਸ਼ਤੇ ਵੀ ਨਹੀਂ ਦਿਖਾਈ ਦਿੰਦੇ ਕਈ ਰਾਜਨੀਤਿਕ ਤਲ ਤੇ ਅੰਦੇ ਹੁੰਦੇ ਆਉਂਦੇ ਨੇ ਲੇਕਿਨ ਬਹੁਤੇ ਅੰਦੇ ਹੈ ਧਾਰਮਿਕ ਜਗਤ ਵਿੱਚ ਮਿਲਣਗੇ ਇਸ ਵਾਸਤੇ ਗੁਰੂ ਨਾਨਕ ਨੇ ਤੇ ਐਲਾਨੀਆਂ ਕਹਿ ਦਿੱਤਾ ਅੰਦੇ ਇਹ ਨਾ ਆਖੇਨ ਜਿਨ ਮੁਖ ਲੋਇਣ ਨਾਏ अंधे से ही नानका जो कसमों को ठह जाए धार्मिक दुनिया दे ते सारे ही सूरदास बने हुए ने अखा बंद खुलिए ही नहीं ना प्रभु दी झलक ना गुरु दी झलक अजे धर्म कतल दा जीवन प्रगटी नहीं होया